Daily Post Punjabi ਦੇਖ ਰਹੇ ਹੋ ਤੁਸੀਂ, ਮੈਂ ਦੀਪਕ ਕਤਿਆਲ। ਅੱਜ ਲੁਧਿਆਣਾ ਪੁਲਿਸ ਕਮਿਸ਼ਨਰੇਟ ਦੇ ਵੱਲੋਂ ਇੱਕ ਉਪਰਾਲਾ ਜਿਹੜਾ ਉਹ ਕੀਤਾ ਜਾ ਰਿਹਾ, ਜਿਸ ਦੇ ਵਿੱਚ ਵੱਖ-ਵੱਖ ਐਜੂਕੇਸ਼ਨਲ ਇੰਸਟੀਚਿਊਟਸ ਦੇ, ਸਕੂਲਸ ਤੇ ਕਾਲਜਿਸ ਦੇ ਜਿਹੜੇ ਪਰਸਨਸ ਨੇ, ਉਹਨਾਂ ਨੂੰ ਇਨਵਾਈਟ ਕਰਕੇ ਮੀਟਿੰਗ ਕੀਤੀ ਗਈ। ਸਰ, ਅੱਜ ਜਿਹੜੀ ਮੀਟਿੰਗ ਕੀਤੀ ਗਈ ਹੈ, ਕਿਸ ਵਿਸ਼ੇ ਦੇ ਉੱਤੇ ਕੀਤੀ ਗਈ ਹੈ?
ਇਹ 12 ਸਕੂਲਸ ਆਇਡੈਂਟੀਫਾਈ ਕੀਤੇ ਸੀ ਜਿਨ੍ਹਾਂ ਦਾ ਕਾਫੀ ਤਾਦਾਦ 'ਚ ਬੱਚੇ ਪੜ੍ਹਦੇ ਹੈ ਤੇ ਇਹਨਾਂ ਦੇ ਕੋਲ ਕੋਈ ਪਾਰਕਿੰਗ ਨਹੀਂ ਹੈ। They violated the bylaws, ਚਾਹੇ ਕਾਰਪੋਰੇਸ਼ਨ ਦੇ ਹੋਣ, ਚਾਹੇ ਐਫੀਲੀਏਸ਼ਨ ਦੇ ਹੋਣ। ਤੇ ਇਹਨਾਂ ਨੂੰ ਇਹ ਕਿਹਾ ਗਿਆ ਬਿਲਕੁਲ ਸਖਤੀ ਨਾਲ, ਟ੍ਰੈਫਿਕ ਮਾਰਸ਼ਲ ਸੇ ਪ੍ਰੋਵਾਈਡ ਕਰਾਂਗੇ ਜਿਹੜਾ ਟ੍ਰੈਫਿਕ ਕੰਟਰੋਲ ਕਰਨ ਦੀ, ਸਵੇਰੇ ਵੀ ਤੇ ਸ਼ਾਮ ਦੀ ਵੀ ਸਾਡੇ ਨਾਲ।
ਸੋ ਸਰ, ਕਿੰਨੇ ਮਾਰਸ਼ਲਸ ਹੋਣਗੇ ਤੇ ਇਹਨਾਂ ਦੇ ਵੱਲੋਂ ਪ੍ਰੋਵਾਈਡ ਕੀਤੇ ਜਾਣਗੇ ਤੇ ਪੁਲਿਸ ਦੇ ਵੱਲੋਂ ਵੀ ਆਪਣੀ ਜਿਹੜੇ ਕੋਈ ਜਵਾਨ ਤੈਨਾਤ ਕੀਤੇ ਜਾਣਗੇ?
ਸਾਡੇ ਵੱਲੋਂ 2 ਤੋਂ 3 ਸਵੇਰੇ ਤੇ ਸ਼ਾਮ, ਤੇ ਇਹਨਾਂ ਵੱਲੋਂ 12, 10।
ਜੀ। ਸੋ ਸਰ, ਇੱਕ ਵੱਡੀ ਪ੍ਰੋਬਲਮ ਜਿਹੜੀ ਇਹ ਆਉਂਦੀ ਹੈ ਕਿ ਸਕੂਲਸ ਦੇ ਬਾਹਰ, ਕਾਲਜਸ ਦੇ ਬਾਹਰ ਰੇਹੜੀ ਫੜੀ ਵਾਲੇ ਵੀ ਜਿਹੜੇ ਉੱਥੇ ਪਹੁੰਚ ਜਾਂਦੇ ਨੇ, ਉਸ ਕਰਕੇ ਵੀ ਜਿਹੜਾ ਟ੍ਰੈਫਿਕ ਜਾਮ ਦੀ ਸਥਿਤੀ ਬਣਦੀ ਹੈ।
ਡਾਇਰੈਕਸ਼ਨ ਦਿੱਤੀ ਹੈ ਕਿ 100 ਮੀਟਰ ਦੇ ਰੇਡੀਅਸ 'ਚ ਕੋਈ ਰੇਹੜੀ ਫੜੀ ਨਹੀਂ ਲੱਗੂਗੀ, ਇਸ ਤੋਂ ਈਵ ਟੀਜ਼ਿੰਗ ਵੀ ਘਟੂਗੀ।
ਸੋ ਸਰ, ਇਹ ਜਿਹੜੇ 10 ਮਾਰਸ਼ਲਸ ਹੈਗੇ ਨੇ, ਇਹਨਾਂ ਦਾ ਕੰਮ ਕੀ ਰਹੇਗਾ? ਇਹ ਕਿਸ ਤਰੀਕੇ ਦੇ ਨਾਲ ਕੰਮ ਕੀਤਾ ਜਾਏਗਾ?
ਜਿਵੇਂ ਟ੍ਰੈਫਿਕ ਪੁਲਿਸ ਕਰਦੀ ਹੈ। Thank you.
ਸੋ ਬਿਲਕੁਲ ਇਹ ਸੀ ਸਾਡੇ ਨਾਲ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਜੀ, ਜਿਨ੍ਹਾਂ ਨੇ ਦੱਸਿਆ ਕਿ 10 ਤੋਂ 12 ਦੇ ਸਕੂਲ ਔਰ ਕਾਲਜਸ ਜਿਹੜੇ ਨੇ, ਉਸ ਦੇ ਕਰੀਬ ਜਿਹੜਾ ਉੱਥੇ ਕਾਫੀ ਜ਼ਿਆਦਾ ਟ੍ਰੈਫਿਕ ਦੀ ਜਿਹੜੀ ਸਥਿਤੀ ਬਣੀ ਰਹਿੰਦੀ, ਜਿਸ ਕਰਕੇ ਟ੍ਰੈਫਿਕ ਜਾਮ ਰਹਿੰਦਾ। ਉਸ ਨੂੰ ਲੈ ਕੇ ਇੱਕ ਮੀਟਿੰਗ ਜਿਹੜੀ ਹੈ CP Swapan Sharma ਦੇ ਵੱਲੋਂ ਸੱਦੀ ਗਈ, ਜਿਸ ਦੇ ਵਿੱਚ ਪ੍ਰੋਪਰ ਜਿਹੜਾ ਉਹਨਾਂ ਨੂੰ ਗਾਈਡ ਕੀਤਾ ਗਿਆ ਇੰਸਟੀਚਿਊਟਸ ਨੂੰ ਕਿ ਕਿਸ ਤਰੀਕੇ ਦੇ ਨਾਲ ਇਹ ਜਿਹੜਾ ਟ੍ਰੈਫਿਕ ਹੈ, ਇਸ ਨੂੰ ਕੰਟਰੋਲ ਕੀਤਾ ਜਾਵੇ। 10 ਮਾਰਸ਼ਲਸ ਜਿਹੜੇ ਨੇ ਪਰ ਸਕੂਲ ਜਾਂ ਕਾਲਜ ਦੇ ਲੁਧਿਆਣਾ ਦੀ ਟ੍ਰੈਫਿਕ ਪੁਲਿਸ ਦੇ ਨਾਲ ਜਿਹੜੇ ਆ ਰਹਿਣਗੇ ਤੇ ਉਸ ਨੂੰ ਜਿਹੜਾ ਟ੍ਰੈਫਿਕ ਨੂੰ ਕੰਟਰੋਲ ਜਿਹੜਾ ਉਹ ਕੀਤਾ ਜਾਏਗਾ। ਲੁਧਿਆਣਾ ਤੋਂ ਵੀਡੀਓ ਜਰਨਲਿਸਟ ਅਮਨਦੀਪ ਸਿੰਘ ਦੇ ਨਾਲ ਦੀਪਕ ਕਤਿਆਲ, daily post Punjabi. Daily post Punjabi ਦੇਖ ਰਹੇ ਹੋ ਤੁਸੀਂ, ਮੈਂ ਦੀਪਕ ਕਤਿਆਲ। ਅੱਜ ਲੁਧਿਆਣਾ ਪੁਲਿਸ ਕਮਿਸ਼ਨਰੇਟ ਦੇ ਵੱਲੋਂ ਇੱਕ ਉਪਰਾਲਾ ਜਿਹੜਾ ਉਹ ਕੀਤਾ ਜਾ ਰਿਹਾ, ਜਿਸ ਦੇ ਵਿੱਚ ਵੱਖ-ਵੱਖ ਐਜੂਕੇਸ਼ਨਲ ਇੰਸਟੀਚਿਊਟਸ ਦੇ, ਸਕੂਲਸ ਤੇ ਕਾਲਜਸ ਦੇ ਜਿਹੜੇ ਪਰਸਨਸ ਨੇ, ਉਹਨਾਂ ਨੂੰ ਇਨਵਾਈਟ ਕਰਕੇ ਮੀਟਿੰਗ ਕੀਤੀ ਗਈ। ਸਰ, ਅੱਜ ਜਿਹੜੀ ਮੀਟਿੰਗ ਕੀਤੀ ਗਈ ਹੈ, ਕਿਸ ਵਿਸ਼ੇ ਦੇ ਉੱਤੇ ਕੀਤੀ ਗਈ ਹੈ?
ਇਹ 12 ਸਕੂਲਸ ਆਇਡੈਂਟੀਫਾਈ ਕੀਤੇ ਸੀ ਜਿਨ੍ਹਾਂ ਦਾ ਕਾਫੀ ਤਾਦਾਦ 'ਚ ਬੱਚੇ ਪੜ੍ਹਦੇ ਹੈ ਤੇ ਇਹਨਾਂ ਦੇ ਕੋਲ ਕੋਈ ਪਾਰਕਿੰਗ ਨਹੀਂ ਹੈ। They violated the bylaws, ਚਾਹੇ ਕਾਰਪੋਰੇਸ਼ਨ ਦੇ ਹੋਣ, ਚਾਹੇ ਐਫੀਲੀਏਸ਼ਨ ਦੇ ਹੋਣ। ਤੇ ਇਹਨਾਂ ਨੂੰ ਇਹ ਕਿਹਾ ਗਿਆ ਬਿਲਕੁਲ ਸਖਤੀ ਨਾਲ, ਟ੍ਰੈਫਿਕ ਮਾਰਸ਼ਲ ਸੇ ਪ੍ਰੋਵਾਈਡ ਕਰਾਂਗੇ ਜਿਹੜਾ ਟ੍ਰੈਫਿਕ ਕੰਟਰੋਲ ਕਰਨ ਦੀ, ਸਵੇਰੇ ਵੀ ਤੇ ਸ਼ਾਮ ਦੀ ਵੀ ਸਾਡੇ ਨਾਲ।
ਸੋ ਸਰ, ਕਿੰਨੇ ਮਾਰਸ਼ਲਸ ਹੋਣਗੇ ਤੇ ਇਹਨਾਂ ਦੇ ਵੱਲੋਂ ਪ੍ਰੋਵਾਈਡ ਕੀਤੇ ਜਾਣਗੇ ਤੇ ਪੁਲਿਸ ਦੇ ਵੱਲੋਂ ਵੀ ਆਪਣੀ ਜਿਹੜੇ ਕੋਈ ਜਵਾਨ ਤੈਨਾਤ ਕੀਤੇ ਜਾਣਗੇ?
ਸਾਡੇ ਵੱਲੋਂ 2 ਤੋਂ 3 ਸਵੇਰੇ ਤੇ ਸ਼ਾਮ, ਤੇ ਇਹਨਾਂ ਵੱਲੋਂ 12, 10।
ਜੀ। ਸੋ ਸਰ, ਇੱਕ ਵੱਡੀ ਪ੍ਰੋਬਲਮ ਜਿਹੜੀ ਇਹ ਆਉਂਦੀ ਹੈ ਕਿ ਸਕੂਲਸ ਦੇ ਬਾਹਰ, ਕਾਲਜਸ ਦੇ ਬਾਹਰ ਰੇਹੜੀ ਫੜੀ ਵਾਲੇ ਵੀ ਜਿਹੜੇ ਉੱਥੇ ਪਹੁੰਚ ਜਾਂਦੇ ਨੇ, ਉਸ ਕਰਕੇ ਵੀ ਜਿਹੜਾ ਟ੍ਰੈਫਿਕ ਜਾਮ ਦੀ ਸਥਿਤੀ ਬਣਦੀ ਹੈ।
ਡਾਇਰੈਕਸ਼ਨ ਦਿੱਤੀ ਹੈ ਕਿ 100 100 ਮੀਟਰ ਦੇ ਰੇਡੀਅਸ 'ਚ ਕੋਈ ਰੇਹੜੀ ਫੜੀ ਨਹੀਂ ਲੱਗੂਗੀ। ਇਸ ਤੋਂ ਈਵ ਟੀਜ਼ਿੰਗ ਵੀ ਘਟੂਗੀ।
ਸੋ ਸਰ, ਇਹ ਜਿਹੜੇ 10 ਮਾਰਸ਼ਲਸ ਹੈਗੇ ਨੇ, ਇਹਨਾਂ ਦਾ ਕੰਮ ਕੀ ਰਹੇਗਾ? ਇਹ ਕਿਸ ਤਰੀਕੇ ਦੇ ਨਾਲ ਕੰਮ ਕੀਤਾ ਜਾਏਗਾ?
ਜਿਵੇਂ ਟ੍ਰੈਫਿਕ ਪੁਲਿਸ ਕਰਦੀ ਹੈ। Thank you.
ਸੋ ਬਿਲਕੁਲ ਇਹ ਸੀ ਸਾਡੇ ਨਾਲ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਜੀ, ਜਿਨ੍ਹਾਂ ਨੇ ਦੱਸਿਆ ਕਿ 10 ਤੋਂ 12 ਦੇ ਸਕੂਲ ਔਰ ਕਾਲਜਿਸ ਜਿਹੜੇ ਨੇ, ਉਸ ਦੇ ਕਰੀਬ ਜਿਹੜਾ ਉੱਥੇ ਕਾਫੀ ਜ਼ਿਆਦਾ ਟ੍ਰੈਫਿਕ ਦੀ ਜਿਹੜੀ ਸਥਿਤੀ ਬਣੀ ਰਹਿੰਦੀ, ਜਿਸ ਕਰਕੇ ਟ੍ਰੈਫਿਕ ਜਾਮ ਰਹਿੰਦਾ। ਉਸ ਨੂੰ ਲੈ ਕੇ ਇੱਕ ਮੀਟਿੰਗ ਜਿਹੜੀ ਹੈ CP Swapan Sharma ਦੇ ਵੱਲੋਂ ਸੱਦੀ ਗਈ, ਜਿਸ ਦੇ ਵਿੱਚ ਪ੍ਰੋਪਰ ਜਿਹੜਾ ਉਹਨਾਂ ਨੂੰ ਗਾਈਡ ਕੀਤਾ ਗਿਆ ਇੰਸਟੀਟਿਊਟਸ ਨੂੰ ਕਿ ਕਿਸ ਤਰੀਕੇ ਦੇ ਨਾਲ ਇਹ ਜਿਹੜਾ ਟ੍ਰੈਫਿਕ ਹੈ, ਇਸ ਨੂੰ ਕੰਟਰੋਲ ਕੀਤਾ ਜਾਵੇ। 10 ਮਾਰਸ਼ਲਸ ਜਿਹੜੇ ਨੇ ਪਰ ਸਕੂਲ ਜਾਂ ਕਾਲਜ ਦੇ ਲੁਧਿਆਣਾ ਦੀ ਟ੍ਰੈਫਿਕ ਪੁਲਿਸ ਦੇ ਨਾਲ ਜਿਹੜੇ ਆ ਰਹਿਣਗੇ ਤੇ ਉਸ ਨੂੰ ਜਿਹੜਾ ਟ੍ਰੈਫਿਕ ਨੂੰ ਕੰਟਰੋਲ ਜਿਹੜਾ ਉਹ ਕੀਤਾ ਜਾਏਗਾ। ਲੁਧਿਆਣਾ ਤੋਂ ਵੀਡੀਓ ਜਰਨਲਿਸਟ ਅਮਨਦੀਪ ਸਿੰਘ ਦੇ ਨਾਲ ਦੀਪਕ ਕਤਿਆਲ, daily post punjabi.